ਤਾਂ ਉਧਰ ਡੀਆਈਜੀ ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਦਾ ਵਿਦੇਸ਼ੀ ਕਨੈਕਸ਼ਨ ਵੀ ਸਾਹਮਣੇ ਆਇਆ ਹੈ। ਤਾਂ ਭੁੱਲਰ ਦੀ ਡਿਊਟੀ ਦੌਰਾਨ ਹੀ ਤਕਰੀਬਨ ਦਸ ਵਾਰ ਦੁਬਈ ਜਾਣ ਦੀ ਚਰਚਾ ਹੈ। ਸੀਬੀਆਈ ਨੇ ਭੁੱਲਰ ਦਾ ਪਾਸਪੋਰਟ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ, ਜਿਸ ਦੀ ਮਦਦ ਦੇ ਨਾਲ ਉਹਨਾਂ ਦੇ ਵਿਦੇਸ਼ੀ ਦੌਰਿਆਂ ਦੀ ਡਿਟੇਲ ਕੱਢੀ ਜਾ ਰਹੀ ਹੈ। ਸੋ ਰਿਪੋਰਟਾਂ ਮੁਤਾਬਕ ਭੁੱਲਰ ਦੇ ਵਿਦੇਸ਼ੀ ਪ੍ਰਾਪਰਟੀ ਦਾ ਵੀ ਪਤਾ ਲੱਗਾ ਹੈ, ਜਿਸ ਦੇ ਵਿੱਚ ਉਹਨਾਂ ਦੇ ਵਿਦੇਸ਼ਾਂ ਵਿੱਚ ਫਲੈਟ ਹੋਣ ਦੀ ਗੱਲ ਵੀ ਸਾਹਮਣੇ ਆ ਰਹੀ ਹੈ। ਇਸ ਤੋਂ ਇਲਾਵਾ ਲੁਧਿਆਣਾ ਦੇ ਵਿੱਚ ਕਰੀਬ ਪਚਵੰਜਾ ਏਕੜ ਦੀ ਜ਼ਮੀਨ, ਮਾਛੀਵਾੜਾ ਦੇ ਵਿੱਚ ਵੀਹ ਦੁਕਾਨਾਂ ਦੀ ਜਾਣਕਾਰੀ ਵੀ ਸੀਬੀਆਈ ਦੇ ਹੱਥ ਲੱਗੀ ਹੈ। ਸੋ ਸੀਬੀਆਈ ਨੂੰ ਸ਼ੱਕ ਹੈ ਕਿ ਭੁੱਲਰ ਨੇ ਆਪਣੀ ਤੈਨਾਤੀ ਦੌਰਾਨ ਵਿਦੇਸ਼ ਦੇ ਵਿੱਚ ਵੀ ਪ੍ਰਾਪਰਟੀ ਬਣਾਈ ਹੈ। ਸੀਬੀਆਈ ਉਹਨਾਂ ਦੀਆਂ ਪ੍ਰਾਪਰਟੀਆਂ ਦਾ ਸਰੋਤ ਪਤਾ ਲਗਾਉਣ ਦੇ ਵਿੱਚ ਜੁਟੀ ਹੋਈ ਹੈ। ਉੱਥੇ ਡੀਆਈਜੀ ਭੁੱਲਰ ਦੇ ਬੈਂਕ ਖਾਤਿਆਂ ਚੋਂ ਕਰੋੜਾਂ ਦਾ ਲੈਣ ਦੇਣ ਵੀ ਸਾਹਮਣੇ ਆ ਚੁੱਕਿਆ ਹੈ, ਜਿਸ ਤੋਂ ਬਾਅਦ ਸੀਬੀਆਈ ਚੰਡੀਗੜ੍ਹ ਦੇ ਉਹਨਾਂ ਦੀ ਵਿੱਤੀ ਜਾਂਚ ਵੀ ਤੇਜ਼ ਕਰ ਦਿੱਤੀ ਹੈ। ਰਿਪੋਰਟਾਂ ਮੁਤਾਬਕ ਸੀਬੀਆਈ ਨੇ ਸਰਕਾਰੀ ਤੇ ਪ੍ਰਾਈਵੇਟ ਬੈਂਕਾਂ ਦੀ ਸਟੇਟਮੈਂਟ ਦੀ ਜਾਂਚ ਸ਼ੁਰੂ ਕੀਤੀ ਹੈ। ਸੋ ਸੀਬੀਆਈ ਪਿਛਲੇ ਸਾਲਾਂ ਦੇ ਲੈਣ ਦੇਣ ਦੀ ਗਹਿਰਾਈ ਦੇ ਨਾਲ ਜਾਂਚ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਬੈਂਕਾਂ ਦੇ ਹੈੱਡ ਬ੍ਰਾਂਚ ਤੋਂ ਪਿਛਲੇ ਦਸ ਸਾਲਾਂ ਦਾ ਪੂਰਾ ਰਿਕਾਰਡ ਮੰਗਿਆ ਗਿਆ ਹੈ। ਸੀਬੀਆਈ ਇਹ ਵੀ ਜਾਂਚ ਕਰ ਰਹੀ ਹੈ ਕਿ ਜਿਨ੍ਹਾਂ ਖਾਤਿਆਂ ਦੇ ਵਿੱਚੋਂ ਪੈਸੇ ਦਾ ਲੈਣ ਦੇਣ ਹੋਇਆ, ਤੇ ਸੀਬੀਆਈ ਇਹ ਵੀ ਜਾਂਚ ਕਰ ਰਹੀ ਹੈ ਕਿ ਲੈਣ ਦੇਣ ਕਿਸ ਦੇ ਨਾਮ ਤੋਂ ਹੋਇਆ। ਸੀਬੀਆਈ ਨੇ ਭੁੱਲਰ ਦੇ ਇਨਕਮ ਰਿਟਰਨ ਦੀ ਜਾਂਚ ਵੀ ਸ਼ੁਰੂ ਕੀਤੀ ਹੈ। ਇਸ ਕੰਮ ਦੇ ਲਈ ਮਾਹਿਰ ਅਫਸਰਾਂ ਦੀ ਮਦਦ ਵੀ ਲਈ ਜਾ ਰਹੀ ਹੈ। ਤੇ ਉੱਥੇ ਸੀਬੀਆਈ ਆਮਦਨ ਤੇ ਖਰਚ ਦੇ ਅੰਤਰ ਦੀ ਜਾਂਚ ਕਰ ਰਹੀ ਹੈ, ਤਾਂ ਜੋ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਕਰਨ ਤੋਂ ਪਹਿਲਾਂ ਮਜ਼ਬੂਤ ਆਧਾਰ ਤਿਆਰ ਕੀਤਾ ਜਾ ਸਕੇ। ਇਹ ਕੇਸ ਉਸੇ ਸਮੇਂ ਦਰਜ ਹੋਵੇਗਾ ਜਦੋਂ ਗ੍ਰਹਿ ਮੰਤਰਾਲਾ ਇਸ ਦੀ ਇਜਾਜ਼ਤ ਦੇਵੇਗਾ। ਸੋ ਭੁੱਲਰ ਦੀ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਜਿਹੜੀ ਕਿ ਉਹ ਅਗਲੇ ਹਫ਼ਤੇ ਖਤਮ ਹੋਣ ਜਾ ਰਹੀ ਹੈ। ਸੰਭਾਵਨਾ ਹੈ ਕਿ ਸੀਬੀਆਈ ਅਗਲੀ ਪੇਸ਼ੀ ਦੌਰਾਨ ਹੋਰ ਕਈ ਤੱਥ ਰੱਖ ਕੇ ਰਿਮਾਂਡ ਜਿਹੜਾ ਕਿ ਮੰਗ ਸਕਦੀ ਹੈ।